ਵੇਖਾਂ ਕਿੱਡੀ ਐ ਮਜ਼ੇ ਨਾਲ ਲੰਮੇ ਪਈ ਆ ਹੁਣ, ਕਿਉਂਕਿ ਪਤਾ ਜੂ ਆ ਵੀ ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ ਆ। ਉਦੋਂ ਦੀ ਇੰਨੀ ਕਿਤੇ ਟੈਨਸ਼ਨ ਲੱਗੀ ਸੀ ਨਾ ਵੀ ਕੁੜੀ ਆਈ ਨਹੀਂ ਆ, ਕੁੜੀ ਨੂੰ ਕਿੰਨੇ ਦਿਨ ਹੋ ਗਏ ਆਈ ਨੂੰ, ਤੁਸੀਂ ਵੀ ਨਹੀਂ ਗਏ ਉਹਦੇ ਕੋਲ। ਹੁਣ ਪਤਾ ਵਾ ਵੀ ਇੱਕ ਵਾਰ ਹੁਣ ਹੋ ਗਈ ਆਣ ਕੇ, ਤੇ ਹੁਣ ਐ ਮਜ਼ੇ ਨਾਲ ਤਸੱਲੀ ਨਾਲ ਠੰਡ ਪਾ ਕੇ ਤੇ ਐ ਬੈਠੀ ਆ ਕਿਤੇ ਵੀ ਹੁਣ ਕੋਈ ਗੱਲ ਹੀ ਨਹੀਂ ਕਰਨ ਵਾਲੀ। ਹੁਣ ਸੂਟ ਸਾਟ ਦੇਤੇ ਆ ਨਾ, ਹੁਣ ਕਾਹਦਾ ਫਿਕਰ ਵਾ ਵੀ ਚੱਲ ਕੋਈ ਗੱਲ ਨਹੀਂ। ਉਹਨੇ ਵੀ ਨਹੀਂ ਹੁਣ ਵੇਖੀ 10 ਦਿਨ ਧਿਆਨ ਕਰਨਾ, ਤੇ ਜਦੋਂ ਪਤਾ ਵਾ ਵੀ ਹੋ ਜਾਣਾ ਵਾ, 10-20 ਦਿਨ ਹੋ ਜਾਣੇ ਆ, ਤੇ ਮੁੜ ਕੇ ਫੇਰ ਭੈਣ ਦਾ ਫੋਨ ਆ ਜਾਣਾ। ਉਹਦਾ ਨਾ ਤੇ ਉਹਨੇ ਭੈਣ ਨੇ ਫੋਨ ਹੀ ਕਰਨਾ ਵਾ, ਨਾ ਪੁੱਛਣਾ ਹੀ ਆ ਵੀ ਚਾਹੇ ਤੁਸੀਂ ਠੀਕ ਠਾਕ ਆ, ਚਾਹੇ ਕਿੱਦਾਂ ਜਾਂ ਕਿੱਦਾਂ ਨਹੀਂ। ਜਦੋਂ ਕੁਝ ਹੁੰਦਾ ਨਾ ਆਉਣ ਦਾ ਟਾਈਮ, ਪਤਾ ਵੀ ਹੁਣ ਕੋਈ ਨਾ ਕੋਈ ਚੀਜ਼ ਮਿਲਣੀ ਆ, ਉਦੋਂ ਕੁ ਨੂੰ ਫੋਨ ਕਰਨ ਦਾ ਚੇਤਾ ਵੀ ਆ ਜਾਂਦਾ ਵਾ, ਅੱਗੋਂ ਪਿੱਛੋਂ ਫੋਨ ਵੀ ਨਹੀਂ ਕਰਨਾ ਹੁੰਦਾ। ਕਿੱਡੇ ਮਜ਼ੇ ਨਾਲ ਹੁਣ ਵੇਖ ਐ ਲੰਮੇ ਪਈ ਆ। ਨਹੀਂ ਬੰਦਾ ਇੰਨਾ ਹੀ ਆਖੇ ਵੀ ਚੱਲ ਲਾਗੋਂ ਕੋਈ ਗੰਢਾ ਹੀ ਚੀਰ ਦਿੰਨੀ ਆ, ਕੋਈ ਬੰਦਾ ਲਾਗੋਂ ਨਿੱਕਾ ਮੋਟਾ ਕੰਮ ਕਰ ਹੀ ਦਿੰਦਾ ਵਾ। ਇੰਨੇ ਤੇ ਬਿਮਾਰ ਹੈ ਨਹੀਂ ਆ ਕਿ ਬਿਲਕੁਲ ਨਾ ਕਰਨ। ਹੁਣ ਮੈਂ ਵੀ ਤੇ ਅਕਸਰ ਕਰਨੀ ਆ ਸਾਰਾ ਕੰਮ। ਹੱਦ ਹੀ ਕਰਦੇ ਆ ਕਿਤੇ, ਜੋ ਬਸ ਪੈਣਾ ਵਾ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ, ਚਾਹੇ ਬਾਹਰ ਚਲ ਜਾਣਾ ਆ, ਚਾਹੇ ਚਾਚੇ ਘਰ ਚਲ ਜਾਣਾ ਵਾ, ਬਸ ਏਦਾਂ ਹੀ ਸਾਰਾ ਦਿਨ ਲੰਘਾਉਣਾ ਵਾ। ਉਹ ਸਗੋਂ ਬੰਦਾ ਬਿਮਾਰ ਹੁੰਦਾ ਵਾ। ਥੋੜਾ ਬਹੁਤਾ ਬੰਦਾ ਹੱਥ ਹਿਲਾਵੇ, ਘਰ ਦੇ ਵਿੱਚ ਤੁਰੇ ਫਿਰੇ, ਨਿੱਕਾ ਮੋਟੇ ਕੰਮ ਨੂੰ ਹੱਥ ਮਾਰੇ, ਆਪੇ ਸਰੀਰ ਵੀ ਠੀਕ ਠਾਕ ਰਵੇ। ਨਿਰੇ ਹੋਈ ਦਵਾਈਆਂ ਤੇ ਗਏ ਵੀ ਨਹੀਂ, ਬਸ ਮੈਂ ਤੇ ਹੈ ਹੀ ਨਹੀਂ ਆ। ਚੱਲ ਮਰਜ਼ੀ ਕਰੋ ਆਪਣੀ, ਮੈਂ ਤੇ ਕਰ ਹੀ ਲੈਣਾ ਵਾ।
ਰੁਪਿੰਦਰ, ਕਰ ਲਿਆ ਕੰਮ ਧੰਦਾ?
ਹਾਂਜੀ, ਕੰਮ ਕਰ ਲਿਆ, ਹੁਣ ਰਸੋਈ ਚੋਂ ਆਈ ਆ।
ਉਹ ਯਾਰ, ਮੈਂ ਬੈਠਾ ਸੀ ਮਾਤਾ ਲਾਗੇ ਤੇ ਉਹਦੀ ਸ਼ੂਗਰ ਬੜੀ ਵਧੀ ਹੈ।
ਅੱਛਾ।
ਤੂੰ ਏਦਾਂ ਕਰ ਵੀ ਉਹ ਖਿਚੜੀ ਡਈ ਆ ਮੰਗਣ, ਤੂੰ ਬਣਾ ਦੇ ਤੇ ਮੈਂ ਨਾ ਉਹ ਲਿਆਦਾ ਉਹਨੂੰ ਦਵਾਈ, ਦਵਾਈ ਵੀ ਉਹਦੀ ਮੁੱਕੀ ਹੈ।
ਸ਼ੂਗਰ ਵਧੀ ਆ? ਨਾ ਹਾਲੇ ਤੇ ਸਵੇਰੇ ਰੋਟੀ ਖਾਧੀ ਆ, ਤੇ ਉਦੋਂ ਮੈਨੂੰ ਆਖ ਦਿੰਦੇ। ਹੁਣੇ ਮਸਾਂ ਵਿਹਲੀ ਹੋ ਕੇ ਨਾ ਤੇ ਹੁਣੇ ਬਸ ਕਮਰੇ ਦੇ ਵਿੱਚ ਆਈ ਆ। ਮੈਂ ਚੱਲ 2 ਮਿੰਟ ਘੜੀ ਰੈਸਟ ਕਰਦੀ ਆ, ਫੇਰ ਮੁੜ ਕੇ ਹੋਰ ਕੋਈ ਕੰਮ ਲੱਭ ਜਾਣਾ ਵਾ।
ਉਹ ਚੱਲ ਉਹਨੂੰ ਕਿੰਨਾ ਕੁ ਟਾਈਮ ਲੱਗਣਾ ਵਾ? 5 ਮਿੰਟਾਂ 'ਚ ਤੇ ਬਣ ਜਾਣੀ ਆ। ਜਾਂ ਬਣਾ ਦੇਗਾ ਯਾਰ।
ਗੱਲ ਬਣਨ ਦੀ ਨਹੀਂ ਹੈਗੀ, ਮੇਰੀ ਗੱਲ ਸੁਣੋ। ਜਦੋਂ ਹੁਣ ਦੀਦੀ ਆਏ ਸੀ ਨਾ, ਉਦੋਂ ਇਹ ਚੰਗੇ ਭਲੇ ਸੀ, ਗੱਲਾਂ ਬਾਤਾਂ ਵੀ ਚੰਗੀਆਂ ਭਲੀਆਂ ਕੀਤੀਆਂ, ਸਾਰੇ ਕੰਮ ਕੀਤੇ ਆ। ਬਸ ਹੁਣ ਉਹ ਚਲ ਗਈ ਆ ਨਾ, ਇਹ ਹਫਤਾ ਹੁਣ ਇਦਾਂ ਹੀ ਲੰਘਣਾ ਆ, ਮੈਨੂੰ ਪਤਾ ਵਾ ਨਾ।
ਤੇ ਯਾਰ ਉਹਦਾ ਜੀ ਕਰਦਾ ਮੰਜੀ ਤੇ ਪੈਣ ਨੂੰ, ਦੱਸ ਹੱਦ ਹੋ ਗਈ ਤੇਰੇ ਵਾਲੀ।
ਤੇ ਜਦੋਂ ਉਹ ਆ ਜਾਂਦੀ ਉਦੋਂ ਕਿੱਦਾਂ ਠੀਕ ਹੋ ਜਾਂਦੇ ਆ।
ਤੇ ਹੁਣ ਬਹਿਣਾ ਤੇ ਹੁੰਦਾ ਹੀ ਆ ਲਾਗੇ ਜਿਹੜਾ ਕੋਈ ਆ ਜੇ, ਕਿ ਜਾਂ ਲੰਮੇ ਪਏ ਰਹਿਣਾ ਹੁੰਦਾ ਵਾ।
ਆਪ ਨੂੰ ਬਸ ਗੱਲਾਂ ਬਾਤਾਂ ਮਾਰ ਲੀਆਂ ਵਾ, ਚੰਗੇ ਭਲੇ ਹੋ ਗਏ ਆ ਵੀ ਚੱਲ ਇੱਕ ਦੂਜੇ ਦਾ ਦੁੱਖ ਸੁੱਖ ਕਰ ਲਿਆ ਵਾ, ਤੇ ਹੁਣ ਪਤਾ ਵਾ ਵੀ ਇਹ ਨਾ ਕਿਤੇ ਚੱਲ ਜੇ ਤੇ ਹੁਣ ਮੈਂ ਮੰਜੇ ਤੇ ਪੈ ਜੰਨੀ ਆ। ਮੈਨੂੰ ਸਭ ਪਤਾ ਕੀ ਕਰਦੇ ਆ ਤੇ ਕੀ ਨਹੀਂ ਕਰਦੇ।
ਉਹ ਯਾਰ ਉਹਦੀ ਦਵਾਈ ਵੀ ਮੁੱਕੀ ਆ, ਮੈਂ ਦਵਾਈ ਲੈਣ ਜਾਣਾ, ਤੂੰ ਹੋਰ ਵੀ ਬੁਝਾਰਤਾਂ ਪਾਈ ਜਾਣ ਡਈ।
ਦਵਾਈ ਮੁੱਕੀ ਆ, ਤੈਨੂੰ ਕਹ ਦੋ ਪੈਸੇ ਤੇ ਜਾ ਕੇ ਤੇ ਲੈ ਆਓ।
ਤੇ ਆ ਜਿਹੜੇ ਫਸਲ ਫੁਸਲ ਦੇ ਪੈਸੇ ਸਾਡੇ ਕੋਲ ਹੀ ਆ, ਕੋਨੂੰ ਦੇਤੇ ਇਹ?
ਜਿਹੜਾ ਕੋਲ ਕੋਈ ਹੁੰਦਾ ਵਾ 500 ਹਜ਼ਾਰ, ਉਹ ਚੱਕ ਉਹਨੂੰ ਕੁੜੀ ਨੂੰ ਦੇ ਦਿੰਦੀ ਆ। ਆਪਣੇ ਪੱਲੇ ਕੋ ਰੱਖਣਾ ਹੀ ਨਹੀਂ ਹੁੰਦਾ ਵੀ ਥੋੜੇ ਬਹੁਤੇ ਰੱਖ ਲੇ ਬੰਦਾ। ਉਹ ਸਾਰੇ ਬਸ ਕੁੜੀ ਨੂੰ ਪੂਜੀ ਜਾਂਦੀ ਆ।
ਉਹ ਯਾਰ ਕੁੜੀ ਨੂੰ ਕੱਖ ਵੀ ਨੀ ਗਾ ਦਿੱਤਾ, ਉਹਨੇ ਸੂਟ ਹੀ ਦਿੱਤਾ ਵਾ ਤੇ ਉਹ ਵਾਂਝੇ ਤੇ ਚੜਿਆ ਵਾ ਬਸ। ਐਵੇਂ ਉਹ ਗੱਲ।
ਹਾਂ ਕੀ ਕਰਨ ਦੇ।
ਜਾ ਖਿਚੜੀ ਬਣਾ ਦੇ ਉਹਨੂੰ, ਮਰਨ ਡਈ ਆ ਉਹ, ਮੰਜੀ ਤੇ ਪਈ ਆ ਤੇ ਦੱਸ ਤੈਨੂੰ ਗੱਲਾਂ ਆਉਂਦੀਆਂ।
ਲੈ ਮੈਨੂੰ ਦੱਸ ਗੱਲਾਂ ਕਾਹਦੀਆਂ ਆਉਣੀਆਂ? ਉਦਾਂ ਵੀ ਬਸ ਇੰਨਾ ਕੁ ਦੁੱਖ ਹੁੰਦਾ ਵਾ ਨਾ ਤੇ ਏਦਾਂ ਵੱਡਾ ਕਰਕੇ ਦੱਸਣਾ ਹੁੰਦਾ ਵਾ ਵੀ ਮੈਂ ਹੁਣ ਬਸ ਹੈ ਹੀ ਨਹੀਂ ਆ।
ਤੇ ਹੁਣ ਨਾ ਜਾਵਾਂ ਦਵਾਈ ਲੈਣ ਫਿਰ?
ਲਿਆ ਦੋ ਜਾ ਕੇ ਦਵਾਈ ਤੇ ਉਹ ਚੋਂ ਦੋ ਖੁਰਾਕਾਂ ਖਾ ਲੈਣੀਆਂ, ਤਿੰਨ ਉਦਾਂ ਪਈਆਂ ਰਹਿਣੀਆਂ, ਕਿਹੜੀ ਖਾਣੀ ਹੈ ਚੱਜ ਦੇ ਨਾਲ। ਉਹ ਵੀ ਮਗਰ ਮਗਰ ਤੁਰੇ ਰਹੋ ਵੀ ਮੰਮੀ ਦਵਾਈ ਖਾ ਲਾ ਖਾ ਲਾ, ਤੇ ਖਾ ਲੈਣੀ ਆ, ਨਹੀਂ ਤੇ ਕਦੀ ਚਾਚੇ ਘਰ ਤੇ ਕਦੀ ਕਿਸੇ ਘਰ। ਮੇਰੀ ਗੱਲ ਸੁਣੋ, ਹੁਣ ਕਹਿ ਵੀ ਸੱਦ ਲਾ ਹੁਣ ਉਹਨੂੰ ਕੁੜੀ ਨੂੰ ਹੀ।
ਉਹ ਯਾਰ ਉਹ ਤੇ ਹਜੇ ਕੱਲ ਗਈ ਆ, ਉਹ ਕਿੱਥੋਂ ਆ ਜੇ ਹੁਣ?
ਆਪੇ ਆ ਕੇ ਤੇ ਬਣਾ ਦਿੰਦੀ ਆ ਉਹ। ਇਹ ਮੰਮੀ ਨਾ ਕੁਛ ਜਾਣ ਕੇ ਵੀ ਥੋੜਾ ਜਿਹਾ ਕਰਦੇ ਆ। ਇਹਨੂੰ ਪਤਾ ਵਾ ਵੀ ਹੁਣ ਇਹ ਨਾ ਕਿਸੇ ਪਾਸੇ ਚੱਲ ਜੇ ਤੇ ਮੈਂ ਹੁਣ ਪੈ ਜਾਨੀ ਮੰਜੇ ਤੇ। ਬਹਾਨੇ ਬੜੇ ਆ।
ਤੂੰ ਕਿੱਥੇ ਜਾਣਾ ਵਾ ਹੁਣ? ਪਿੰਡ ਨੂੰ ਜਾਣਾ ਵਾ ਤੂੰ?
ਤੇ ਮੈਂ ਤਾਂ ਮੇਰਾ ਕੋਈ ਭੈਣ ਭਰਾ ਹੀ ਨਹੀਂ ਆ, ਮੈਂ ਕਿਤੇ ਜਾਣਾ ਹੀ ਨਹੀਂ ਆ।
ਤੂੰ ਜਾਣਾ ਵਾ ਤੇ ਚੱਲ ਜਾਂਦੇ ਆ, ਉਹਨੂੰ ਖਿਚੜੀ ਬਣਾ ਦੇ, ਆਪੇ ਦਵਾਈ ਦਵਾਈ ਖਾ ਕੇ ਸੁੱਤੀ ਰਹੂਗੀ ਮਗਰੋਂ।
ਬਣਾ ਦਿੰਨੀ ਆ, ਜਾਓ ਤੁਸੀਂ ਲਿਆਓ ਦਵਾਈ ਜਾ ਕੇ।
ਐਵੇਂ ਉਹ ਗੱਲਾਂ।
ਮੇਰੀਆਂ ਉਹ ਗੱਲਾਂ ਵਾ ਤੇ ਤੁਹਾਡੀਆਂ ਨਹੀਂ ਹੈਗੀਆਂ ਉਹ ਗੱਲਾਂ। ਜਾਣ ਕੇ ਇੱਕੋ ਗੱਲ ਹੀ। ਹੁਣ ਉਦੋਂ ਦੇ ਚੰਗੇ ਭਲੇ ਆ, ਜਿੱਦਾਂ ਦੀ ਕੁੜੀ ਆਈ ਨਹੀਂ ਆ, ਆਈ ਨਹੀਂ ਆ। ਹੁਣ ਗੱਲਬਾਤ ਹੋ ਗਈ ਉਹਦੇ ਨਾਲ, ਚੰਗੇ ਭਲੇ ਹੋ ਗਏ, ਇੱਕ ਦੂਜੇ ਨਾਲ ਕਰ ਲਈਆਂ ਵਾ ਸਲਾਹਾਂ ਤੇ ਉਹ ਵੀ ਲੈ ਲੂ ਗਈ ਆ ਜੋ ਖੜਨਾ ਵਾ, ਤੇ ਹੁਣ ਬਸ ਬਿਮਾਰ ਹੋ ਗਏ ਆ ਵੀ ਚੱਲ ਹੁਣ ਫੇਰ ਹਫ਼ਤੇ ਕੁ ਨੂੰ ਪਤਾ ਲੈਣ ਵਾਲੀ ਤਾਂ ਬਣੂਗੀ ਨਾ ਵੀ ਚੱਲ ਪਤਾ ਲੈ ਆਵਾਂ ਜਾ ਕੇ, ਮਾਤਾ ਤਾਂ ਠੀਕ ਨਹੀਂ ਹੈਗੀ। ਕਿੱਡੇ ਪਖੰਡ ਫੜੇ ਇਹਨਾਂ ਨੇ।
ਰਮਨ।
ਹਾਂ, ਪੱਠੇ ਵੀ ਆ ਗਈ ਜੇ। ਪੱਠੇ ਵੀ ਹੈ ਨਹੀਂ ਤੇ ਤੂੜੀ ਉਹਨੇ ਖਾਧੀ ਨਹੀਂ। ਚੱਲ ਇੰਨਾ ਚੰਗਾ ਵਾ ਵੀ ਬਾਹਰ ਘਾਹ ਘੂ ਹੈਗਾ ਵਾ, ਉਹ ਖਾ ਲੈਂਦੀ ਵਿਚਾਰੀ, ਮੂੰਹ ਮਾਰ ਲੈਂਦੀ ਆ। ਮੈਂ ਥਾਂ ਹੋ ਜਾਣਾ ਸੀ, ਆਵਾਜ਼ਾਂ ਮਾਰਨ ਦੇ, ਪਤਾ ਨਹੀਂ ਇਹਨਾਂ ਨੇ ਕੀ ਕਹਿਣਾ। ਬਾਅਦ ਚ ਹੀ ਹੁਣ ਦੀ ਗੱਲ ਸੁਣੀ ਲਵਾਂ। ਹਾਂਜੀ, ਆਵਾਜ਼ਾਂ ਮਾਰਨ ਡੇ ਸੀ।
ਆਵਾਜ਼ ਤੈਨੂੰ ਮੈਂ ਤਾਂ ਮਾਰੀ ਆ, ਲਵਲੀ ਕਹਿੰਦਾ ਸੀ ਮੈਂ ਲੈਣੀ ਆ ਟਰਾਲੀ।
ਹਾਂਜੀ।
ਤੇ ਉਹ ਲੰਬੜਦਾਰਾਂ ਦਾ ਮੁੰਡਾ ਮੈਨੂੰ ਮਿਲਿਆ ਸੀ ਬਾਹਰ।
ਅੱਛਾ।
ਤੇ ਉਹ ਕਹਿੰਦਾ ਵੀ ਅਸੀਂ ਟਰਾਲੀ ਵੇਚ ਦੇਣੀ ਆ ਤੇ ਅਸੀਂ ਨਵੀਂ ਬਣਾਉਣੀ ਆ।
ਅੱਛਾ।
ਤੇ ਮੈਂ ਕਿਹਾ ਚੱਲ ਤੈਨੂੰ ਕਹਿਣਾ ਵੀ ਉਹਨੂੰ ਪੁੱਛ ਲੈ ਫੋਨ ਕਰਕੇ, ਜੇ ਤੇ ਉਹਨੇ ਲੈਣੀ ਆ ਟਰਾਲੀ ਤੇ ਸਹੀ ਸਹੀ ਰੇਟ ਤੇ ਮਿਲ ਜਾਣੀ ਆ।
ਚੰਗੀ ਆ ਟਰਾਲੀ ਓਦਾਂ?
ਬੜੀ ਵਧੀਆ ਸਾਫ਼ ਟਰਾਲੀ ਹੈ।
ਚੱਲ ਫਿਰ ਏਦਾਂ ਕਰਦੀ ਆ, ਫੋਨ ਕਰ ਲੈਨੀ ਤੇ ਉਹਨੇ ਕਿਹੜਾ ਗੰਨਾ ਢਾਉਣਾ ਹੁੰਦਾ, ਗੰਨਾ ਤੇ ਫਿਰ ਲਵਾ ਲੈਂਦਾ ਵਾ ਕਿਤੇ ਕਿਰਾਏ ਤੇ ਹੀ, ਤੇ ਕਣਕ ਝੋਨਾ ਹੀ ਆ, 6 ਮਹੀਨੇ ਵਰਤਣੀ ਹੁੰਦੀ ਚੀਜ਼।
ਓਏ ਆਹੋ, ਤਾਂ ਹੀ ਮੈਂ ਆਖਣ ਡਿਆ ਸੀ, ਮੈਂ ਕਿਹਾ ਚੱਲ ਉਹਦੇ ਵਰਤਣ ਜੋਗੀ ਬੜੀ ਵਧੀਆ ਉਹ ਟਰਾਲੀ।
ਉਹ ਵੀ ਪਤਾ ਕਿਉਂ ਵਿਚਾਰਾ ਕਹਿੰਦਾ ਵਾ, ਉਦੋਂ ਤੇ ਫਸਲ ਦਾ ਸੀਜ਼ਨ ਹੁੰਦਾ ਵਾ ਸਾਰਿਆਂ ਤੇ, ਉਦੋਂ ਹੀ ਸਾਰਿਆਂ ਵੱਢਣੀ ਹੁੰਦੀ ਕਣਕ ਝੋਨਾ, ਤੇ ਮੁੜ ਕੇ ਕਿਸੇ ਦੀ ਟਰਾਲੀ ਮੰਗੀਏ ਤੇ ਕੋਈ ਦਿੰਦਾ ਨਹੀਂਗਾ।
ਹਾਂ।
ਸਾਰੇ ਲੋਕ ਕਹਿੰਦੇ ਸਾਡੇ ਵੀ ਕੰਬਾਈਨ ਆਉਣੀ ਆ, ਬੱਦਲ ਦਾ ਤਾਂ ਡਰ ਹੁੰਦਾ ਸਾਰਿਆਂ ਨੂੰ। ਉਹ ਤਾਂ ਕਰਕੇ ਆਂਦਾ ਵੀ ਆਪਣੀ ਚੀਜ਼ ਹੋਵੇ, ਜਦੋਂ ਮਰਜ਼ੀ ਪਾਓ ਤੇ ਤੁਰ ਪਓ।
ਓਏ ਆਹੋ, ਇਹ ਤਾਂ ਹੈ ਹੀ। ਚੱਲ ਵੇਖ ਲਾ ਉਹਨੂੰ ਫੋਨ ਕਰਕੇ, ਜੇ ਤਾਂ ਮੰਨਦਾ ਤੇ ਠੀਕ ਆ, ਨਹੀਂ ਤੇ ਫਿਰ ਉਹਨੂੰ ਕਹੂੰਗਾ ਵੀ ਆਪਣੇ ਵੇਖ ਲੈਣ ਉਹ।
ਚੱਲ ਕੋਈ ਗੱਲ ਨਹੀਂ, ਉਹ ਤੇ ਮੈਂ ਕਰ ਲੈਨੀ, ਉਹਨੂੰ ਫੋਨ ਤੇ ਕਰ ਦਿੰਨੀ ਆ। ਤੁਸੀਂ ਏਦਾਂ ਕਰੋ, ਮੈਨੂੰ ਸੌਦਾ ਸਾਦਾ ਥੋੜਾ ਬਹੁਤਾ ਲਿਆ ਦਿਓ, ਖਤਮ ਹੋਇਆ ਵਾ ਸਾਰਾ ਹੀ।
ਕੋਈ ਨਹੀਂ, ਲੈ ਆਉਂਦੇ ਆ।
ਪਿਛਲੇ ਪੈਸੇ ਉਹਦੇ ਦਿੱਤੇ ਗਏ ਆ ਨਾ ਸਾਰੇ ਹੁਣ?
ਪਿਛਲਾ ਤਾਂ ਉਹਦਾ ਹਿਸਾਬ ਕਿਤਾਬ ਨਿੱਲ ਵਾ।
ਚੱਲ ਸ਼ੁਕਰ ਵਾ ਮਹਾਰਾਜ ਦੀ ਘੜੀ ਨੂੰ ਵੀ ਪਿਛਲਾ ਸਾਰਾ ਹਿਸਾਬ ਕਿਤਾਬ ਖਤਮ ਹੋ ਗਿਆ ਵਾ।
ਉਹ ਨਹੀਂ ਤੇ ਤੈਨੂੰ ਪਤਾ ਹੈ ਵੀ 2-4 ਹਜ਼ਾਰ ਰੁਪਈਆ ਉਹ ਕੱਢ ਹੀ ਛੱਡਦਾ ਸੀ।
ਕੱਢ ਛੱਡਦਾ ਸੀ ਕਿ ਪਤਾ ਕੀ ਗੱਲ ਵਾ, ਉਹਨੂੰ ਇਹ ਸੀਗਾ ਵੀ ਗਰੀਬੀ ਦਾ ਵਾ ਇਹਨਾਂ ਦੇ ਘਰ ਹੈਗਾ ਵਾ, ਕੀ ਪਤਾ ਇਹਨਾਂ ਨੇ ਵਾਪਸ ਦੇਣੇ ਵੀ ਆ ਪੈਸੇ ਕਿ ਨਹੀਂ ਦੇਣੇ। ਸਾਰੇ ਇਸ ਗੱਲੋਂ ਡਰਦੇ ਸੀ। ਹੁਣ ਉਹਨੂੰ ਇਹ ਪਤਾ ਵਾ ਵੀ ਨੌਕਰੀ ਤੇ ਲੱਗ ਗਿਆ ਵਾ, ਮਹੀਨੇ ਦੇ ਮਹੀਨੇ ਤਨਖਾਹ ਆਉਂਦੀ ਆ ਤੇ ਮੇਰੇ ਪੈਸੇ ਉਹ ਵੀ ਲੱਥ ਗਿਆ ਤੇ ਗਾੜੀ ਨਗਦ ਸੌਦਾ ਲੈ ਜਾਂਦੇ ਆ।
ਉਹ ਚਲੋ ਤਨਖਾਹ ਆਉਂਦੀ ਹੈ। ਇਹੋ ਗੱਲ ਹੁਣ ਮੈਨੂੰ ਕਹਿਣ ਡਿਆ ਸੀ, ਚੱਲ ਕੋਈ ਗੱਲ ਨਹੀਂ, ਪੈਸੇ ਤੇ ਬਾਅਦ ਚ ਦੇ ਜੀ।
ਹਾਂ,
ਮੈਂ ਕਿਹਾ ਨਹੀਂ ਭਰਾ, ਹੈਗੇ ਆ, ਤੂੰ ਲੈ ਜਾ।
ਹੁਣ ਉਹਨੂੰ ਇਹ ਆ ਨਾ ਵੀ ਜੇ ਪਹਿਲੇ ਮੁੜ ਆਏ ਆ ਤੇ ਇਹ ਵੀ ਤੈਨੂੰ ਦੇ ਹੀ ਜਾਣੇ ਆ।
ਹਾਂ।
ਚੱਲ ਕੋਈ ਗੱਲ ਨਹੀਂ, ਏਦਾਂ ਬੰਦੇ ਦਾ ਵਿਹਾਰ ਜਿਹਾ ਬਣ ਜਾਂਦਾ ਵਾ।
ਉਹ ਆਹੋ, ਉਹ ਤੇ ਹੈ ਹੀ ਆ।
ਤੇ ਮੇਰਾ ਵੀ ਇਰਾਦਾ ਵਾ ਵੀ ਜਿਹੜੇ ਉਹ ਮਾਤਾ ਨੇ ਸੂਟ ਦਿੱਤਾ ਵਾ ਨਾ, ਮੈਂ ਸੀਣੇ ਦੇ ਹੀ ਆਵਾਂ। ਪਿੰਡ ਵਿੱਚ ਹੀ ਕੋਈ ਵਿਆਹ ਸ਼ਾਦੀ ਆ ਜਾਂਦਾ ਵਾ ਜਾਂ ਕਿਤੇ ਰਿਸ਼ਤੇਦਾਰਾਂ ਦੇ ਆ ਜਾਂਦਾ ਤੇ ਫਿਰ ਕੱਪੜਾ ਤੇ ਚਾਹੀਦਾ ਹੀ ਆ। ਚੱਲ ਉਹਨੂੰ ਦਿੱਤਾ ਹੋਊਗਾ, ਉਹਨੇ 15-20 ਦਿਨ ਤੇ ਐਵੇਂ ਲਾ ਦੇਣੇ ਸੀਨ ਨੂੰ, ਹੈਨਾ।
ਲਾ ਦੇਣੇ ਉਹਨੇ ਕਿ। ਉਹ ਚੱਲ ਤੂੰ ਏਦਾਂ ਕਰ, ਕਰ ਲਾ ਲਵਲੀ ਨਾਲ ਫੋਨ ਤੇ ਗੱਲ, ਕੀ ਕਹਿੰਦਾ ਫਿਰ, ਤੇ ਜੇ ਮੰਨੂਗਾ ਠੀਕ ਆ, ਨਹੀਂ ਤੇ ਫਿਰ ਉਹਨੂੰ ਮੈਂ ਜਵਾਬ ਦੇ ਦਾਂ।
ਚਲੋ ਠੀਕ ਆ, ਕੋਈ ਨੀ ਮੈਂ ਕਰ ਲੈਨੀ ਗੱਲ।
ਆਹ ਕਰ ਲਾ ਗੱਲ ਉਹਦੇ ਨਾਲ।
ਫੋਨ ਖਰੇ ਅੰਦਰ ਵਾ ਇਹਨਾਂ ਦਾ ਪਿਆ, ਆਪ ਚਲ ਗਿਆ, ਲਿਆਵਾਂ ਅੰਦਰੋਂ ਫੋਨ। ਚੱਲ ਮੈਂ ਕਰ ਹੀ ਦਿੰਨੀ ਆ ਫੋਨ, ਜੇ ਰੇਟ ਘੱਟ ਤੇ ਮਿਲਣ ਡਈ ਆ ਤਾਂ ਆਪੇ ਲੈ ਲੂਗਾ। ਹੈਂ, ਫੋਨ ਨੀ ਚੁੱਕਿਆ, ਫੇਰ ਕਰਾਂ ਇੱਕ ਵਾਰ। ਫੋਨ ਨੀ ਚੁੱਕਣ ਡਿਆ, ਪਤਾ ਨੀ ਲਵਲੀ ਕਿੱਥੇ ਚਲ ਗਿਆ ਵਾ। ਹੈ ਠੀਕ ਠਾਕ ਹੋਣ ਤਾਂ ਵੀ ਆ। ਅਜੇ ਤੇ ਮੈਂ ਕੱਲ ਆਈ ਆ ਤੇ ਬੜਾ ਵਧੀਆ ਸੀ ਸਾਰੇ ਜਾਣੇ। ਚੱਲ ਕੋਈ ਗੱਲ ਨੀ, ਓਨਾ ਚਿਰ ਘਰ ਦਾ ਕੰਮ ਕਰ ਲੈਨੀ ਆ, ਠਹਿਰ ਕੇ ਕਰ ਲੂੰਗੀ। ਪਰ ਮਨ ਵਿੱਚ ਨਾ ਵਿਚਾਰ ਜੇ ਗਲਤ ਗਲਤ ਆਉਣ ਡਏ ਆ। ਮਾਤਾ ਠੀਕ ਹੋਵੇ ਸਹੀ।
ਹੁਣ ਕਿਹਦਾ ਆ ਗਿਆ ਵਾ? ਚੱਟ ਠਾਂ ਪਰੇ। ਫੇਰ ਕੋਈ ਨਾ ਕੋਈ ਡਿਮਾਂਡ ਹੀ ਹੋਣੀ ਆ ਤੇ ਵੀ ਕੁਛ ਨਾ ਕੁਛ ਫੇਰ ਮੰਗਦੀ ਆ। ਚਾਹੇ ਪੈਸੇ ਧੇਲੇ ਦੀ ਲੋੜ ਹੋਣੀ ਤਾਂ ਡਈ ਹੋਣੀ ਆ ਕਰਨ। ਆਪੇ ਕਰ ਦੂ ਫੇਰ ਦੋਹਰੇ। ਮੈਂ ਤੇ ਆਪ ਘੜੀ ਮਸਾਂ ਹੁਣ ਵਿਹਲੀ ਹੋਈ ਆ। ਫੇਰ ਨੀ ਕਿੰਨਾ ਟਾਈਮ ਲਾ ਦੇਣਾ ਕਿ ਇਹਦਾ ਹਾਲ ਠੀਕ ਵਾ, ਉਹਦਾ ਠੀਕ ਵਾ, ਜੋ ਪੁੱਛਣ ਲੱਗਣਾ ਵਾ। ਜੇ ਮਾਤਾ ਵੱਲੋਂ ਪਤਾ ਲੱਗ ਗਿਆ ਨਾ ਵੀ ਉਹ ਠੀਕ ਨਹੀਂ ਆ, ਉਹਦੀ ਫੇਰ ਸ਼ੂਗਰ ਵਧੀ ਆ, ਇਹਨੇ ਫੇਰ ਮਿੰਟ ਮਿੰਟ ਤੇ ਫੋਨ, ਉਹਨੇ ਵੀ ਮਿੰਟ ਮਿੰਟ ਤੇ ਫੋਨ, ਸਾਰਾ ਦਿਨ ਇਹੋ ਕੰਮ ਹੀ ਰਹਿੰਦਾ ਵਾ। ਰਹਿਣ ਦਿੰਦੀ, ਆਪੇ ਦੋਹਰੇ ਕਰੂਗੀ ਤੇ ਫੇਰ ਚੁੱਕ ਲੂੰਗੀ।
ਮੰਮੀ, ਕਿਹਨੂੰ ਫੋਨ ਕਰਨ ਡੇ ਜੇ?
ਉਹ ਤਾਂ ਫੋਨ ਕਿਹਨੂੰ ਕਰਨਾ ਵਾ, ਤੇਰੇ ਮਾਮੇ ਨੂੰ ਕਰਨ ਡਈ ਹਾਂ ਤੇ ਉਹਨੇ ਫੋਨ ਨਹੀਂ ਚੁੱਕਿਆ।
ਹੂੰ। ਅੱਛਾ, ਕੀ ਕਹਿੰਦੇ ਆ? ਨਹੀਂ ਚੁੱਕਿਆ?
ਆਹੋ, ਪਤਾ ਨਹੀਂ ਘਰ ਨਹੀਂ ਹੋਣਾ ਤਾਂ ਹੀ ਨਹੀਂ ਚੁੱਕਿਆ।
ਕੰਮ ਹੀ ਮਾਮੂ ਨਾਲ ਕੋਈ?
ਕੰਮ ਕੀ ਸੀ, ਉਹ ਕਹਿੰਦਾ ਸੀ ਮੈਂ ਟਰਾਲੀ ਲੈਣੀ ਆ।
ਅੱਛਾ।
ਤੇ ਡੈਡੀ ਤੇਰੇ ਕਹਿਣ ਡਏ ਵੀ ਪਿੰਡ ਵਾਲੇ ਲੰਬੜ ਜਿਹੜੇ ਵੇਚਣ ਡਏ ਆ।
ਉਹ ਮੰਮੀ, ਮੈਨੂੰ ਵੀ ਪਤਾ ਲੱਗਾ ਸੀ, ਪਾਪਾ ਹੀ ਦੱਸਣ ਡੇ ਮੇਰੇ ਖਿਆਲ ਨਾਲ।
ਆਹ ਤੇ ਕਹਿਣ ਡਏ ਵੀ ਟਰਾਲੀ ਨਵੀਂ ਆ, ਉਹ ਕਹਿਣ ਡਏ ਆਹ ਤਾਂ ਆਂਦੇ ਸੀ ਵੱਡੀ ਬਣਾਉਣੀ ਆ।
ਆਹੋ, ਹੈ ਤਾਂ ਨਵੀਂ ਵੈਸੇ। ਹਾਂ।
ਤੇ ਮੈਂ ਕਿਹਾ ਚੱਲ ਜੇ ਰੇਟ ਚੰਗੇ ਤੇ ਮਿਲ ਜੂਗੀ, ਤੇ ਇਹਨੇ ਵੀ ਤਾਂ ਓਦਾਂ ਨਵੀਂ ਬਣਾਉਣੀ ਆ, ਇਹਨੇ ਕਿਹੜਾ ਗੰਨਾ ਲਾਇਆ ਵੀ ਗੰਨਾ ਢੋਣਾ।
ਨਹੀਂ, ਤੁਹਾਨੂੰ ਮਾਮੂ ਨੇ ਕਿਹਾ ਵੀ ਟਰਾਲੀ ਲੈਣੀ ਆ?
ਤੇਰੇ ਪਾਪਾ ਨੇ ਵੀ ਤੇ ਕਿਹਾ ਵਾ, ਤੇ ਹੁਣ ਉਹ ਫੋਨ ਨਹੀਂ ਚੁੱਕਣ ਡਿਆ, ਪਤਾ ਨਹੀਂ ਵੀ ਗਾਂਹ ਪਿਛਾਂਹ ਕਿਤੇ ਗਿਆ ਹੋਊਗਾ।
ਅੱਛਾ। ਨਹੀਂ, ਜੇ ਮਾਮੂ ਫੋਨ ਕਰਨਗੇ ਨਾ ਤੇ ਉਹਨਾਂ ਨੂੰ ਕਹਿ ਦੋ ਵੀ ਟਰਾਲੀ ਵਧੀਆ ਜੀ।
ਹਾਂ, ਚੱਲ ਕੋਈ ਨਹੀਂ,
ਉਹਨਾਂ ਨੇ ਤੇ ਹਜੇ ਮੇਰੇ ਖਿਆਲ ਨਾਲ 2 ਸਾਲ ਹੋਏ ਬਣਾਈ ਆ।
ਕੋਈ ਗੱਲ ਨਹੀਂ, ਜੇ ਫੋਨ ਕਰੂਗਾ ਫਿਰ ਮੈਂ ਉਹਨੂੰ ਦੱਸ ਦੂੰਗੀ। ਤਾਂ ਹੀ ਤੇ ਇਹ ਕਹਿਣ ਡਿਆ ਵੀ ਉਹਨੂੰ ਕਹਿ ਵੀ ਲੈ ਜਾ ਆਣ ਕੇ, ਨਵੀਂ ਟਰਾਲੀ ਆ ਤੇ ਉਹਨਾਂ ਤੇ ਵੇਚਣੀ ਕਿਸੇ ਨਾ ਕਿਸੇ ਨੇ ਲੈ ਹੀ ਜਾਣੀ ਆ।
ਉਹ ਤੇ ਜਿੱਦਾਂ ਦੀ ਟਰਾਲੀ ਉਹ ਤੇ ਝੱਟ ਵਿਕ ਜਾਣੀ ਆ, 2 ਦਿਨ ਨਹੀਂ ਲੱਗਣੇ।
ਚੱਲ ਕੋਈ ਨਹੀਂ, ਹੋਰ ਕੰਮ ਧੰਦਾ ਕਰਕੇ ਤੇ ਉਹਨੂੰ ਫੋਨ ਕਰ ਲੂੰਗੀ ਬਾਅਦ ਵਿੱਚ, ਤੇ ਜੇ ਉਹਨੇ ਵੇਖ ਲਿਆ ਤੇ ਉਹਨੇ ਆਪ ਹੀ ਕਰ ਦੇਣਾ ਵਾ।
ਆਹ ਘਰ ਤੇ ਉਹਨਾਂ ਨੇ ਆਪ ਹੀ ਦੇਣਾ ਵਾ, ਵੈਸੇ ਟਰਾਲੀ ਉਹਨਾਂ ਨੇ ਬੜੀ ਸਾਂਭੀ ਆ।
ਆਹ ਤੇ ਤੈਨੂੰ ਪਤਾ ਹੀ ਆ ਵੀ ਉਹ ਸਾਰੇ ਸੰਦ ਵੰਦ ਐ ਰੰਗ ਰੁੰਗ ਕਰਕੇ ਰੱਖਦੇ ਹੁੰਦੇ ਆਪਣੇ।
ਹਾਂ, ਚਲੋ ਕੋਈ ਗੱਲ ਨਹੀਂ, ਕਰ ਲਿਓ ਤੁਸੀਂ ਫੋਨ, ਮੈਂ ਤੇ ਵੇਖਣ ਡਿਆ ਸੀ ਵੀ ਫੋਨ ਕਰਨ ਡੇ।
ਤੇ ਖਾ ਲਾ ਰੋਟੀ ਲਿਆਵਾਂ?
ਨਹੀਂ ਨਹੀਂ, ਬਸ ਮੈਂ ਚੱਲਾਂ ਹੁਣ ਖੇਡਣ।
ਹਾਏ ਹਾਏ, ਇੱਕ ਤਾਂ ਤੈਨੂੰ ਖੇਡਣੇ ਖਾ ਲਿਆ, ਪੜ੍ਹਾਈ ਵੱਲ ਤੇ ਧਿਆਨ ਦਿੰਦਾ ਹੀ ਨਹੀਂਗਾ। ਇੱਧਰ ਆਉਂਦਾ ਤੇ ਇੱਧਰ ਨੂੰ ਭੱਜ ਜਾਂਦਾ, ਮੈਂ ਖੇਡਣ ਚੱਲਿਆ, ਮੈਂ ਖੇਡਣ।
ਯਾਰ ਫੋਨ ਹੀ ਮੇਰਾ ਘਰੇ ਰਹਿ ਗਿਆ ਈ ਉਹ। ਮੇਰਾ ਇਰਾਦਾ ਆੜ੍ਹਤੀ ਨੂੰ ਫੋਨ ਕਰਾਂ ਵੀ ਪਹਿਲੀ ਜਿਹੜੀ ਕਣਕ ਸੁੱਟੀ ਉਹਦੇ ਪੈਸੇ ਤੇ ਪਾ ਦੇ। ਰੁਪਿੰਦਰ, ਓਏ ਆ ਫੋਨ ਲਿਆਈ ਮੇਰਾ ਫੜ ਕੇ।
ਆ ਗਈ ਜੇ।
ਉਹ ਯਾਰ ਫੋਨ ਮੇਰਾ ਇੱਥੇ ਰਹਿ ਗਿਆ ਸੀ, ਉਹ ਤੇ ਮੈਂ ਫੋਨ ਕਰਨਾ ਸੀ ਆੜ੍ਹਤੀਏ ਨੂੰ।
ਹਾਂਜੀ।
ਉਹ ਨਾ ਪੈਸੇ ਪਾਉਣੇ ਸੀ ਉਹਦੇ ਕੋਲ।
ਉਹਨੇ ਪਾਏ ਨਹੀਂ ਹਾਲ ਤੱਕ?
ਅਜੇ ਪਾਏ ਨਹੀਂ, ਉਹ ਮੇਰੇ ਖਿਆਲ ਨਾਲ ਚੇਤਾ ਭੁੱਲ ਗਿਆ ਸੀ ਉਹਨੂੰ ਘਰੇ।
ਲੈ ਦੱਸ, ਉਹਨੂੰ ਕਿ ਪਾ ਦੇ ਕੇ ਦੱਸ, ਹੁਣ ਖਰਚੇ ਹੋਰ ਵੀ ਕਰਨੇ ਆ।
ਆ ਭੈਣ ਦਾ ਫੋਨ ਆਇਆ ਵਾ।
ਕਿੱਥੇ ਆਇਆ ਉਹ?
ਆਹ ਵੀ ਤੈਨੂੰ ਮਿਸ ਕਾਲ ਆਈਆਂ।
ਪਤਾ ਨਹੀਂ ਜੇ, ਮੈਂ ਫਿਰ ਕੰਮ ਕਰਨ ਦੀ ਸੀ, ਵੱਜਣ ਤੇ ਦਿਆ ਸੀ ਅੰਦਰ ਪਰ ਮੈਂ ਗਈ ਨਹੀਂ।
ਮੈਂ ਚੁੱਕ ਲੈਣਾ ਸੀ, ਉਹਨਾਂ ਕਹਿੰਦਾ ਚੁੱਕਿਆ ਨਹੀਂ ਫੋਨ।
ਦੱਸ ਮੈਂ ਕਿਹੜਾ ਜਾਣ ਕੇ ਨਹੀਂ ਚੁੱਕਿਆ, ਮੈਂ ਤਾਂ ਰਸੋਈ ਦੇ ਵਿੱਚ ਸੀ। ਆਪੇ ਤੇ ਕਹਿੰਦੇ ਖਿਚੜੀ ਬਣਾ ਦੇ ਮਾਤਾ ਨੂੰ, ਉਹ ਕਰਦੇ ਤੇ ਉਹ ਡੈਪੀ ਕਰਨ।
ਦੇਤੀ ਇਹਨੂੰ?
ਆ ਬਣਾ ਕੇ ਦੇ ਆਈ ਆ ਤੇ ਹੁਣ ਰਸੋਈ ਰਸਾਈ ਸਾਫ਼ ਕਰਕੇ ਹੁਣ ਫੇਰ ਵਿਹਲੀ ਹੋਈ ਆ ਮਸਾਂ ਹੀ।
ਹੂੰ। ਚੱਲ ਕੋਈ ਗੱਲ ਨਹੀਂ, ਆਪੇ ਹੁਣ ਰੈਸਟ ਤੇ ਕਰ ਲੈਂਦੀ ਆ, ਦਵਾਈ ਤੇ ਉਦਾਂ ਦੇ ਆਇਆ ਉਹਨੂੰ।
ਆਹੋ, ਜੇ ਹੁਣ ਬਹਿਣਗੇ ਤੇ ਫੇਰ ਹੀ ਆ ਨਾ, ਖਾ ਕੇ ਦਵਾਈ ਫੇਰ ਤੁਰ ਪੈਣਾ ਬਾਹਰ ਨੂੰ ਤੇ।
ਉਹ ਬੈਠੀ ਰਹਿਣਾ ਉਹਨੇ, ਕਿੱਥੇ ਜਾਣਾ ਉਹਨੇ ਹੁਣ, ਜੀ ਨਾ ਜੀ ਜੀ ਤੇ ਕਰਦਾ ਹੀ ਆ ਫਿਰ।
ਚਲੋ ਕੋਈ ਨਹੀਂ ਫਿਰ।
ਆਹੋ, ਮੈਂ ਲਾਵਾਂ ਭਲਾ ਫੋਨ, ਕੀ ਕਹਿੰਦੀ ਆ।
ਆਹ ਕਹਿਣਾ ਉਹਨੇ ਕੀ ਹੋਣਾ ਵਾ, ਕੰਮ ਹੀ ਹੋਣਾ ਵਾ ਕੋਈ ਤੇ।
ਉਹ ਕੰਮ ਉਹਨੂੰ ਕੀ ਹੋਣਾ ਵਾ ਦੱਸ।
ਚਲੋ ਲਾ ਲਓ ਫਿਰ, ਵੇਖ ਲਓ। ਚੱਲ ਕਰ ਲਓ ਫਿਰ ਤੇ ਮੈਂ ਵੇਖਾਂ ਕੋਈ ਕੰਮ।
ਆਹੋ, ਮੈਂ ਲਾਵਾਂ ਭਲਾ ਫੋਨ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ, ਹੋਰ ਲਵਲੀ ਕੀ ਹਾਲ ਚਾਲ ਆ ਬਾਊ?
ਠੀਕ ਠਾਕ, ਆਪਣੀ ਸੁਣਾਓ ਤੁਸੀਂ?
ਹਾਂ, ਆਪਣਾ ਵੀ ਠੀਕ ਠਾਕ ਆ, ਘਰ ਸਾਰੇ ਠੀਕ ਠਾਕ ਆ?
ਹਾਂ, ਠੀਕ ਠਾਕ ਆ, ਵਧੀਆ ਵਾ।
ਮੈਂ ਦੋ ਵਾਰਾਂ ਫੋਨ ਕੀਤਾ ਤੇ ਫੋਨ ਚੁੱਕਿਆ ਨੀ ਕਿਸੇ ਨੇ, ਤੇ ਮੈਨੂੰ ਫਿਕਰ ਜਿਹਾ ਸੀ, ਮੈਂ ਕਿਹਾ ਪਤਾ ਨੀ ਕਿਉਂ
ਓਏ ਉਹ ਫੋਨ ਨਾ ਮੇਰਾ ਚਾਰਜ ਤੇ ਲੱਗਾ ਰਹਿ ਗਿਆ ਤੇ ਮੈਂ ਗਿਆ ਸੀ ਸ਼ਹਿਰ ਨੂੰ ਮਾੜਾ ਜਿਹਾ।
ਅੱਛਾ ਅੱਛਾ।
ਤੇ ਉਹ ਇਹ ਵੀ ਰਸੋਈ 'ਚ ਡਈ ਕੰਮ ਕਰਨ ਤੇ ਇਹਨੇ ਵੀ ਨਹੀਂ ਵੇਖਿਆ। ਤੇ ਉਹ ਫੋਨ ਨਾਲੇ ਸਾਇਲੈਂਟ ਲੱਗਾ ਸੀ ਤੇ ਉਹ ਪਤਾ ਨਹੀਂ ਲੱਗਾ।
ਅੱਛਾ, ਠੀਕ ਠੀਕ ਆ ਤੇ ਅੱਛਾ, ਮੈਂ ਇਹੋ ਫਿਕਰ ਕਰਨ ਡਈ ਸੀ ਪਤਾ ਨੀ ਕੋਈ।
ਨਹੀਂ, ਠੀਕ ਠਾਕ ਆ ਸਾਰੇ, ਵਧੀਆ ਵਾ। ਭਾਜੀ ਹੁਣੀ ਗਏ ਜੇ ਕੰਮ ਤੇ?
ਨਹੀਂ, ਭਾਜੀ ਤੇਰੇ ਘਰੇ ਹੀ ਆ। ਹੁਣ ਤੈਨੂੰ ਪਤਾ ਵਾ ਵੀ ਸੀਜ਼ਨ ਲੰਘ ਗਿਆ ਵਾ ਤੇ ਹੁਣ ਕਦੀ ਚੱਲ ਜਾਂਦੇ ਆ ਚੌਈ ਪੰਜੀ ਦਿਨੇ ਤੇ ਬਾਕੀ ਘਰੇ ਹੀ ਰਹਿੰਦੇ ਆ।
ਹਾਂ। ਅੱਛਾ ਅੱਛਾ, ਤੇ ਕਰਨ?
ਹਾਂ, ਕਰਨ ਵੀ ਘਰੇ ਹੀ ਆ, ਖੇਡਣ ਗਿਆ ਵਾ।
ਠੀਕ ਆ। ਕੰਮ ਹੀ ਕੋਈ ਫੋਨ ਕੀਤਾ?
ਤੇ ਮੈਂ ਨਾ ਆਹੋ, ਕੰਮ ਹੀ ਸੀਗਾ, ਮੈਂ ਤਾਂ ਹੀ ਤੈਨੂੰ ਫੋਨ ਕਰਨ ਡਈ ਸੀ ਵੀ ਤੂੰ ਕਿਤੇ ਕਿਹਾ ਹੋਣਾ ਆਪਣੇ ਭਾਜੀ ਨੂੰ ਵੀ ਸਾਨੂੰ ਟਰਾਲੀ ਚਾਹੀਦੀ ਆ।
ਹਾਂ। ਆਹੋ, ਮੈਂ ਕਿਹਾ ਤੇ ਹੈਗਾ ਸੀ ਉਦਾਂ ਇੱਕ ਦਿਨ।
ਆਹੋ, ਤੇ ਉਹ ਨਾ ਸਾਡੇ ਪਿੰਡ ਵਾ ਲੰਬੜਾਂ ਦੀ ਟਰਾਲੀ, ਤੇ ਟਰਾਲੀ ਬਣਾਈ ਨੂੰ ਅਜੇ ਉਹਨਾਂ ਨੂੰ 2 ਸਾਲ ਹੀ ਹੋਏ ਆ।
ਅੱਛਾ।
ਤੇ ਟਰਾਲੀ ਨਵੀਂ ਆ।
ਹੂੰ।
ਉਹ ਕਹਿਣ ਡਏ ਸੀ ਵੀ ਅਸੀਂ ਵੱਡੀ ਬਣਾ ਕੇ ਲਿਆਉਣੀ ਆ, ਉਹਨਾਂ ਨੇ ਕਮਾਦ ਕਮੂਦ ਬੜਾ ਬੀਜਿਆ, ਪੈਲੀ ਬੰਨਾ ਉਹਨਾਂ ਦਾ ਵੀ ਵਾਹਵਾ ਵਾ।
ਅੱਛਾ।
ਤੇ ਭਾਜੀ ਤੇਰੇ ਕਹਿਣ ਡਏ ਸੀ ਨਵੀਂ ਟਰਾਲੀ ਆ ਤੇ ਲਵਲੀ ਨੂੰ ਪੁੱਛ ਲਾ ਵੀ ਜੇ ਲੈਣੀ ਆ ਤੇ ਲੱਲਾ ਮਾਰ ਲਾ ਮੋਰਚਾ, ਮੁੜ ਕੇ ਹੋਰ ਕਿਤੇ ਲਵੇਂਗਾ ਤੇ ਕੋਈ ਚੱਜ ਦੀ ਚੀਜ਼ ਨਹੀਂ ਕਿਸੇ ਵੇਲੇ ਮਿਲਦੀ।
ਹਾਂ। ਚਲੋ ਕੋਈ ਗੱਲ ਨਹੀਂ, ਮੈਂ ਕਰ ਲੈਣਾ ਵਾ ਸਲਾਹ ਘਰ, ਮੰਮੀ ਨੂੰ ਪੁੱਛ ਲੈਣਾ ਵਾ ਤੇ ਉਹ ਫਿਰ ਵੇਖ ਲੈਂਦੇ ਆ।
ਆਹੋ ਆਹੋ, ਇਹ ਕਹਿਣ ਡਏ ਸੀ ਵੀ ਵੇਲੇ ਚੱਲ।
ਆਹੋ, ਚੰਗੀ ਹੋਣੀ ਆ ਟਰਾਲੀ, ਦੋਵਾਂ ਸਾਲਾਂ 'ਚ ਕੀ ਘਰ ਜਾਣਾ ਉਹਦਾ।
ਆਹੋ, 6 ਮਹੀਨਿਆਂ ਬਾਅਦ ਚ ਬਹੁਤ ਲੋੜ ਪੈਂਦੀ ਆ।
ਆਹੋ, ਮੁੜ ਕੇ ਕਿਹੜਾ ਮੰਗਦਾ ਰਹੇ ਕਿਸੇ ਦੀ।
ਆਹੋ, ਤੇ ਤਾਂ ਕਰਕੇ ਮੈਂ ਫੋਨ ਕੀਤਾ ਸੀ, ਇਹ ਕਹਿੰਦੇ ਵੀ ਕਰ ਲਵਲੀ ਨੂੰ ਫੋਨ ਤੇ ਤੈਨੂੰ ਹੁਣੇ ਹੀ ਕਿਸੇ ਨੇ ਦੱਸਿਆ ਹੀ ਤੇ ਮੁੜ ਕੇ ਵੇਲਾ ਹੱਥੋਂ ਨਾ ਲੰਘ ਜੇ, ਚੱਲ ਲੈ ਜੇ ਆ ਕੇ ਜੇ ਚੰਗੀ ਆ ਤੇ ਪਸੰਦ ਵਾ ਤੇ।
ਹੂੰ। ਹੂੰ। ਨਹੀਂ, ਕੋਈ ਗੱਲ ਨਹੀਂ, ਮੈਂ ਭਾਜੀ ਨੂੰ ਵੀ ਕਰ ਲੈਣਾ ਫੋਨ ਤੇ ਨਾਲੇ ਫੋਟੋਆਂ ਫਾਟੋਆਂ ਮੰਗਾ ਲੈਣਾ ਕਰਨ ਕੋ ਤੇ ਨਾਲੇ ਇਹਨਾਂ ਨੂੰ ਦੱਸ ਦੂੰਗਾ।
ਆਹੋ, ਤੇ ਨਹੀਂ ਤੇ ਤੂੰ ਆ ਹੀ ਜਾਵੀਂ।
ਹੂੰ।
ਆ ਹੀ ਜਾਵੀਂ, ਨਹੀਂ ਤੇ ਜਾ ਕੇ ਤੇ ਵੇਖ ਆਵੀਂ, ਜੇ ਤੇਰੇ ਮਨ ਨੂੰ ਲੱਗੂਗੀ ਤੇ ਠੀਕ ਆ, ਜਦੋਂ ਪੈਸੇ ਦੇ ਕੇ ਚੀਜ਼ ਲੈਣੀ ਫਿਰ ਕਿਹੜੀ ਗੱਲ ਵਾ।
ਚੱਲ ਕੋਈ ਗੱਲ ਨਹੀਂ, ਮੈਂ ਮਾਰਨਾ ਕਿਸੇ ਦਿਨ ਚੱਕਰ, ਫਿਰ ਵੇਖ ਲੈਂਦੇ ਆ। ਤੁਹਾਡੇ ਲਾਗੇ ਹੀ ਆ ਕਿ ਜਾਂ?
ਆਹੋ, ਸਾਡੇ ਪਿੰਡ 'ਚ ਹੀ ਆ।
ਅੱਛਾ ਅੱਛਾ, ਚੱਲ ਭਾਜੀ ਨੇ ਵੇਖੀ ਹੋਣੀ ਆ, ਵੇਖਣਾ ਦਾ ਕੀ ਆ, ਭਾਜੀ ਨੂੰ ਵੀ ਪਤਾ ਹੀ ਆ।
ਭਾਜੀ ਨੇ ਤੇ ਵੇਖੀ ਆ, ਪਰ ਤੂੰ ਲੈਣੀ ਆ, ਤੂੰ ਵੇਖ ਲੈ ਇੱਕ ਵਾਰ ਵੀ ਕਿੱਦਾਂ ਵੀ ਸਾਰੀਆਂ ਚੀਜ਼ਾਂ ਟਾਇਰ ਟੂਰ ਵਧੀਆ ਵਾ।
ਹਾਂ। ਆਹੋ, ਇਹ ਤੇ ਹੈ ਹੀ ਆ।
ਆਹ ਜਿਹੜੀ ਆਪਣੇ ਅੱਖੀਂ ਚੀਜ਼ ਵੇਖੀ ਉਹਦੇ ਨਾਲ ਦੀ।
ਉਹ ਚੱਲ ਇਹ ਆ ਵੀ 1.5 ਲੱਖ ਦੀ ਮਿਲ ਜੇ, ਉਦਾਂ ਦੇ 2.5-3 ਲੱਖ ਦੀ ਬਣਦੀ ਆ ਹੁਣ।
ਆਹੋ, ਤਾਂ ਹੀ ਮੈਂ ਤੈਨੂੰ ਕਹਿਣ ਡਈ ਆ ਵੀ ਤੂੰ ਆਣ ਕੇ ਤੇ ਵੇਖ ਲਿਆ, ਜੇ ਤੇਰੇ ਪਸੰਦ ਆਊ ਤੇ ਸਾਈ ਭਾਵੇਂ ਇੱਕ ਦੋ ਦਿਨ ਬਾਅਦ ਚ ਦੇ ਦੀ।
ਹੂੰ। ਚਲੋ ਕੋਈ ਗੱਲ ਨਹੀਂ, ਮੈਂ ਕਰਕੇ ਸਲਾਹ ਤੇ ਫਿਰ ਤੁਹਾਨੂੰ ਦੱਸਦਾ।
ਚੱਲ ਠੀਕ ਆ।
ਚੰਗਾ।
ਚੰਗਾ।
ਉਹ ਚੱਲ ਵਧੀਆ ਵਾ, 1.5 ਲੱਖ ਦੀ ਮਿਲ ਜੇ ਨਾ ਤੇ ਚੰਗਾ ਵਾ, ਉੱਦਾਂ 2.5-3 ਲੱਖ ਰੁਪਈਆ ਖਰਚਣਾ ਪੈਣਾ। ਰੁਪਿੰਦਰ ਨੂੰ ਆਵਾਜ਼ ਮਾਰ ਕੇ ਕਹਿੰਦਾ ਵੀ ਤੂੰ ਆਈ ਫੋਨ ਕਰਨ ਦੀ। ਰੁਪਿੰਦਰ, ਉਹ ਗੱਲ ਸੁਣ ਆਣ ਕੇ।
ਉਹ ਕੀਤਾ ਸੀ ਮੈਂ ਫੋਨ ਉਹਨੂੰ।
ਅੱਛਾ।
ਉਹ ਕਹਿਣ ਡਈ ਮੈਂ ਤਾਂ ਡਈ ਕਰਨ ਵੀ ਉਹ ਟਰਾਲੀ ਵੱਲੋਂ ਨਹੀਂ ਕਿਹਾ ਉਹਨਾਂ ਨੂੰ ਮੈਂ।
ਹੂੰ।
ਭਾਜੀ ਨੂੰ ਕਿਹਾ ਸੀ ਟਰਾਲੀ ਵੱਲੋਂ ਮੈਂ ਵੀ ਲੱਭ ਦਿਓ ਕੋਈ ਜੇ ਹੈਗੀ ਪਿੰਡ 'ਚ ਤੇ।
ਆਹੋ। ਆਹੋ।
ਉਹ ਆਂਦਾ ਬੰਦੇ ਹੈਗੇ ਆ ਇਹ, ਭੈਣ ਕਹਿਣ ਡਈ ਵੀ ਸੌਖੇ ਹੀ ਆ ਉਹ, ਤੇ ਉਹ ਕਹਿਣ ਡੇ ਵੱਡੀ ਬਣਾਉਣੀ ਆ ਅਸੀਂ, ਵੀ ਇਹ ਛੋਟੀ ਛੋਟੀ ਆ।
ਅੱਛਾ। ਅੱਛਾ।
ਤੇ ਕਹਿਣ ਡਿਆ ਸੀ ਮਿਲ ਜਾਣੀ ਆ ਹਿਸਾਬ ਨਾਲ ਹੀ।
ਠੀਕ ਆ।
ਹੂੰ।
ਚਲੋ ਵਧੀਆ ਕਿਤੇ।
ਤਾਂ ਡਈ ਫੋਨ ਕਰਨ।
ਅੱਛਾ ਅੱਛਾ।
ਆਹੋ।
ਮੇਰੇ ਕੋਲ ਫਿਰ ਚੁੱਕਿਆ ਹੀ ਨਹੀਂ ਗਿਆ ਉਦੋਂ, ਧਿਆਨ ਜਿਹਾ ਹੀ ਨਹੀਂ ਪਿਆ ਮੇਰਾ ਫੋਨ ਵੱਲ।
ਹੂੰ। ਉਹ ਆਹੋ ਫਿਰ ਦੱਸਿਆ ਹੋਣਾ ਭਾਜੀ ਨੇ ਘਰ ਆਣ ਕੇ ਤੇ ਉਹ ਡਈ ਹੋਣੀ ਫੋਨ ਕਰਨ ਵੀ ਮੈਂ ਕਹਿ ਦਿੰਦੀ ਆਂ।
ਆਹੋ, ਤੇ ਚਲੋ ਵਧੀਆ ਹੋਇਆ ਗੱਲ ਹੋ ਗਈ ਆ ਤੇ।
ਤੇ ਮੈਂ ਕਿਹਾ ਲੈ ਛੱਡਨੇ ਆ ਯਾਰ, ਘੜੀ ਮੁੜੀ ਕਿਹੜਾ ਮੰਗੇ ਕਿਸੇ ਦੀ।
ਆਹ ਚਲੋ ਚੰਗਾ ਹੋਇਆ ਵਾ ਤੇ।
ਉਹ ਲੋਕੀ ਦਿੰਦੇ ਵੀ ਨਹੀਂ ਨਾ, ਉਹ ਆਂਦੇ ਇੰਨੇ ਕਿੱਲੇ ਆ ਤੁਹਾਡੇ ਕੋਲ, ਤੁਹਾਡੇ ਕੋਲ ਟਰਾਲੀ ਨਹੀਂ ਬਣੀ ਅਜੇ ਤੱਕ।
ਨਹੀਂ ਚਾਹੀਦੀ, ਉਹ ਤੇ ਮੈਂ ਕਹਿੰਦੀ ਆ ਵੀ ਆਪਣੇ ਘਰ ਦੀਆਂ ਚੀਜ਼ਾਂ ਵੀ ਬਣਾਉਣੀਆਂ ਚਾਹੀਦੀਆਂ ਵਾ।
ਆਹੋ। ਉਹ ਇਹਨੇ ਬਾਕੀ ਤੇ ਚੱਲ ਹੈ ਹੀ ਆ, ਟਰਾਲੀ ਤੋਂ ਤੰਗੀ ਥੋੜੀ ਜਿਹੀ।
ਆਹ ਹੁਣ ਰੋਜ਼ ਦਿਹਾੜੀ ਮੰਗ ਕੇ ਕੋ ਮੰਗਣੇ ਵੀ ਜਾਈਏ ਤੇ ਕੌਣ ਦਿੰਦਾ ਵਾ? ਕੋਈ ਨਹੀਂ ਦਿੰਦਾ ਚੀਜ਼।
ਉਹ ਆਹੋ ਇਹ ਤੇ ਹੈ ਹੀ ਆ।
ਆਪਣੀ ਹੋਏ ਬੰਦਾ ਲੈ ਕੇ ਤੁਰ ਤੇ ਪੈਂਦਾ ਨਾ ਉਸੇ ਵੇਲੇ।
ਹੂੰ।
ਨਾ।
ਚੱਲ ਕੋਈ ਗੱਲ ਨਹੀਂ, ਮੈਂ ਵੇਖਾਂ ਕੋਈ ਕੰਮ ਧੰਦਾ ਹੈ।
ਚਲੋ ਠੀਕ ਆ। ਚੱਲ ਆ ਵੀ ਚੰਗਾ ਹੋਇਆ ਵੀ ਕਿਸੇ ਚੱਜ ਦੇ ਕੰਮ ਵੱਲੋਂ ਫੋਨ ਕੀਤਾ ਵਾ। ਸ਼ੁਕਰ ਆ ਕਿਤੇ ਇਹਨੂੰ ਵੀ ਚੇਤਾ ਆਇਆ ਵੀ ਮੈਂ ਵੀ ਕੋਈ ਚੀਜ਼ ਬਾਰੇ ਕਹਿਣਾ ਵਾ ਕੋਈ ਇਹਨਾਂ ਨੂੰ। ਮੈਂ ਤਾਂ ਸੋਚਣ ਦੀ ਸੀ ਵੀ ਸ਼ਾਇਦ ਖਰੇ ਕੁਛ ਮੰਗਣਾ ਵਾ, ਕੋਈ ਕੰਮ ਹੋਣਾ ਵਾ ਪੈਸੇ ਧੇਲੇ ਦਾ, ਖਰੇ ਤਾਂ ਡਈ ਆ ਕਰਨ। ਮੈਂ ਤਾਂ ਤਾਂ ਨਹੀਂ ਸੀ ਚੁੱਕੀ ਆ, ਮੈਨੂੰ ਕੀ ਪਤਾ ਸੀ। ਚੱਲ ਆ ਵੀ ਚੰਗਾ ਕੀਤਾ ਕਿ ਚੱਜ ਦੀ ਗੱਲ ਆਈ ਕਿਤੇ ਇਹਨੂੰ ਵੀ ਕਿਤੇ, ਨਹੀਂ ਤੇ ਇਹਨੇ ਤਾਂ ਕਦੀ ਕਿਤੇ ਅਜੇ ਤੱਕ ਕਿਤੇ ਕੀਤੀ ਨਹੀਂ ਆ। ਕਦੀ ਮੈਨੂੰ ਲਵਲੀ ਇੰਨੇ ਪੈਸੇ ਦੇ ਦੇ ਤੇ ਕਦੀ ਇੰਨੇ ਦੇ ਦੇ, ਬਸ ਇਹੋ ਡਿਮਾਂਡਾਂ ਰਹੀਆਂ ਹੁਣ ਤੱਕ ਤੇ। ਚੱਲ ਤਾਂ ਵੀ ਸ਼ੁਕਰ ਵਾ।
ਉਹ ਰਮਨ, ਇਹ ਕੀ ਕਰੀ ਜਾਣ ਡਈ ਆ?
ਕਰਨਾ ਕੁਰਨਾ ਮੈਂ ਕੀ ਆ, ਆ ਨਾ ਪੜੋਲਾਂ ਦੀ ਵੇਲ ਸੀਗੀ, ਬੜੀ ਸੋਹਣੀ ਹੋਈ ਸੀ।
ਉਹ ਰਹਿਣ ਦੇ, ਹਾਂ ਡੰਗ ਨਾ ਟੁੱਟ ਜੇ ਗਾੜੀਆਂ।
ਨਹੀਂ, ਡੰਗ ਨਹੀਂ ਟੁੱਟਦਾ, ਮੈਂ ਤਾਂ ਉਹਨੂੰ ਮੈਂ ਕਿਹਾ ਚੜਾ ਦਾਂ।
ਅੱਛਾ ਅੱਛਾ।
ਤੁਸੀਂ ਕਿੱਧਰੋਂ ਆਏ ਜੀ?
ਉਹ ਮੈਂ ਪਿੰਡ ਹੀ ਗਿਆ ਹਾਂ ਤੇ ਉਹ ਲੰਬੜਾ ਦਾ ਮੁੰਡਾ ਮਿਲਿਆ ਸੀ ਮੈਨੂੰ, ਤੇ ਕਹਿਣ ਡਿਆ ਵੀ ਆਪਣੇ ਰਿਸ਼ਤੇਦਾਰ ਨਾਲ ਕੀਤੀ ਗੱਲਬਾਤ।
ਕੀ ਆਂਦਾ ਵਾ? ਆਹ ਤੇ ਮੈਂ ਕੀਤਾ ਲਵਲੀ ਨੂੰ ਫੋਨ।
ਕੀ ਕਹਿੰਦਾ ਉਹ?
ਕਹਿੰਦਾ ਲੈਣੀ ਆ, ਤੇ ਮੈਂ ਉਹਨੂੰ ਇਹ ਕਿਹਾ ਸੀ ਵੀ ਇੱਕ ਦੋ ਦਿਨ ਵਿੱਚ ਆ ਜਾ ਤੇ ਵੇਖ ਜਾ, ਜੇ ਤੇਰਾ ਪਸੰਦ ਵਾ ਤਾਂ ਸਾਈ ਸੂਈ ਦੇ ਜਾ ਉਹਨਾਂ ਨੂੰ, ਉਹਨਾਂ ਨੂੰ ਪਤਾ ਹੋਵੇ।
ਕੀ ਕਹਿੰਦਾ ਫਿਰ?
ਆਂਦਾ ਜੇ ਭਾਜੀ ਨੇ ਵੇਖੀ ਆ। ਮੈਂ ਕਿਹਾ ਨਹੀਂ ਬਾਊ, ਭਾਜੀ ਦੀ ਗੱਲ ਹੋਰ ਵਾ, ਮੁੜ ਕੇ ਕੱਲ ਨੂੰ ਤੂੰ ਕਹੇਂਗਾ ਟਾਇਰ ਨਹੀਂ ਚੰਗੇ, ਉਹ ਨਹੀਂ ਚੰਗਾ। ਹੁਣ ਆਪਣੀ ਤਸੱਲੀ ਇੱਕ ਵਾਰ ਕਰ ਜਾ, ਜੇ ਤੇਰੇ ਮਨ ਨੂੰ ਲੱਗੂ ਤੇ ਲੱਲੀ, ਨਾ ਲੱਗੂਗੀ ਤਾਂ ਅਗਲੇ ਹੋਰ ਕਿਤੇ ਵੇਚਣ ਵਾਲੇ ਬਣਨਗੇ।
ਆਹੋ, ਇਹ ਤਾਂ ਗੱਲ ਤੇਰੀ ਠੀਕ ਆ।
ਤਾਂ ਆਂਦਾ ਸੀ ਕੋਈ ਗੱਲ ਨਹੀਂ, ਮੈਂ ਭੈਣ ਇੱਕ ਦੋ ਦਿਨ ਤੱਕ ਮਾਰਦਾ ਫੇਰਾ।
ਤੇ ਬਾਕੀ ਪਰਿਵਾਰ ਠੀਕ ਠਾਕ ਵਾ?
ਆ ਠੀਕ ਠਾਕ ਆ। ਨਾ ਫੋਨ ਤਾਂ ਨਹੀਂ ਚੁੱਕਿਆ, ਆਂਦਾ ਮੈਂ ਚੱਲ ਗਿਆ ਹਾਂ ਸ਼ਹਿਰ ਵੱਲ ਨੂੰ ਜਰੀ ਕੁ, ਤੇ ਫੋਨ ਰਹਿ ਗਿਆ ਘਰ ਅੰਦਰ, ਸਾਇਲੈਂਟ ਸੀ ਤੇ ਚਾਰਜ ਤੇ ਲੱਗਾ ਸੀਗਾ।
ਅੱਛਾ। ਬਾਕੀ ਟੱਬਰ ਘਰੇ ਹੀ ਹੋਣਾ ਵਾ ਜੇ ਉਹ ਚਲ ਗਏ ਤੇ।
ਆਂਦਾ ਵੀ ਰਸੋਈ ਵਿੱਚ ਕੰਮ ਕਰਨ ਡਈ ਸੀ ਤੇ ਬੈਲ ਉਹਦੀ ਮੈਂ ਬੰਦ ਕੀਤੀ ਸੀਗੀ ਤੇ ਇਹਨਾਂ ਨੂੰ ਪਤਾ ਨਹੀਂ ਲੱਗਾ। ਮੈਂ ਹੁਣ ਸ਼ਹਿਰੋਂ ਆਇਆ ਤੇ ਫੋਨ ਵੇਖਿਆ ਤੇ ਮੈਂ ਉਸੇ ਵੇਲੇ ਤੁਹਾਨੂੰ ਫੋਨ ਕੀਤਾ ਵਾ।
ਚਲੋ ਚਲ, ਆਪੇ ਦੱਸ ਦਿੰਦਾ ਫਿਰ।
ਕੋਈ ਨਹੀਂ, ਦੱਸ ਦਿੰਦਾ ਵਾ।
ਆਹ।
ਉਹਨੇ ਲੈਣੀ ਆ, ਨਾਲੇ ਦੱਸਣ ਵਾਲੀ ਕਿਹੜੀ ਗੱਲ ਵਾ।
ਉਹ ਚੱਲ ਜੇ ਲੈਣੀ ਵੀ ਹੋਊਗੀ ਤੇ ਆਪੇ ਦੱਸ ਦੂਗਾ ਘਰ ਸਲਾਹ ਕਰਕੇ ਵੀ ਲੈਣੀ ਹੈ ਕਿ ਨਹੀਂ ਲੈਣੀ। ਜੇ ਲੈਣੀ ਹੋਊ ਤੇ ਆਪੇ ਘਰ ਆ ਜਾਊਗਾ ਫਿਰ।
ਆਹ ਵੀ ਇੱਥੇ ਅੱਜ ਦੇ ਨਾਲ ਚੱਲ ਜਿਓ ਤੇ ਵੇਖ ਲੂਗਾ।
ਹਾਂ, ਚੱਲ ਠੀਕ ਆ।
ਚਲੋ।